ਲਓ ਵੀ ਮਿੱਤਰੋ, ਆਪਾਂ ਬਾਗਲ 'ਚ ਭਰਤ ਪਾਈ ਸੀ ਤੇ ਆਪਾਂ ਇਹਨੂੰ ਪੱਧਰ ਕਰ ਦਿਆਂਗੇ। ਢੇਰ ਲਾਏ ਹੋਏ ਟਰਾਲਿਆਂ ਨਾਲ। ਦੇਖਦੇ ਆਂ ਫਿਰ ਆਪਾਂ ਧੁਰ ਟਰੈਕਟਰ ਜਾਂਦਾ ਕਿ ਨਾ। ਕੇਰਾਂ ਤਾਂ ਆਪਾਂ ਲੀਹਾ ਬਣਾਉਣੇ ਆ ਹਜੇ। ਇੰਡੋ ਫਾਰਮ ਵਾਲਿਆਂ ਦਾ ਇਹ। ਆ ਇੱਧਰ ਨਾ ਸਿੱਟ ਲਈਂ ਪਰਲੇ ਪਾਸੇ, ਨਿਕਲਣਾ ਵੀ ਨਹੀਂ ਫਿਰ। ਬੈਕ ਹੀ ਚੜ੍ਹਾ ਲਿਆ। ਆ ਇੱਧਰ ਨਹੀਂ ਖਿੱਚਣਾ, ਸਿੱਟਣਾ ਸੀਗਾ, ਚੜ੍ਹਨਾ ਨਹੀਂ ਇੱਧਰੋਂ। ਪਹਿਲਾਂ ਮੈਂ ਤੈਨੂੰ ਆਖਿਆ ਸੀ। ਓ ਖੜ ਜਾ, ਖੜ ਜਾ, ਓਏ ਖੜ ਜਾ, ਖੜ ਜਾ। ਬਾਹਰਲਾ ਬ੍ਰੇਕ ਨੱਪ, ਆ ਅੰਦਰ ਆਹ ਨੱਪ ਕੇ ਨਾ ਇਹਦੇ ਸਲਿੱਪ ਮਰਵਾ। ਅੰਦਰਲਾ ਬ੍ਰੇਕ ਰੋਕੀ ਰੱਖ, ਉਹ ਨਾ ਨੱਪ, ਉਹ ਨਾ ਨੱਪ, ਉਹ ਨਾ ਨੱਪ। ਓਏ ਉਹ ਤੂੰ ਆ ਮਿੱਟੀ ਕਢਾ ਦੇ ਨਾ ਟਾਇਰ ਥੱਲੋਂ ਸਲਿੱਪ ਦਵਾ ਕੇ। ਓਏ ਸਲਿੱਪ ਦਵਾ ਕੇ ਮਿੱਟੀ ਕਢਾ ਦੇ। ਤੂੰ ਦੂਜੂ ਕਟਾਈ ਕਰਕੇ ਰੋਕੀ ਰੱਖਦਾ ਇਹਦੇ ਨਾਲ, ਆ ਸਲਿੱਪ ਦਵਾ ਆਂਦਾ ਟਾਇਰ ਤੋਂ, ਆਪੇ ਇੱਧਰ ਹੋ ਜਾਂਦਾ ਸਿੱਧਾ ਟਰੈਕਟਰ। ਆਪਾਂ ਤੁਹਾਨੂੰ ਡੇਲੀ ਨਵੇਂ ਤੋਂ ਨਵੇਂ ਟਰੈਕਟਰ ਦਾ ਟਰਾਇਲ ਦਿਖਾਉਣੇ ਹੁੰਦੇ ਆ। ਅੱਜ ਆਪਾਂ ਇੰਡੋ ਫਾਰਮ ਦਾ ਦਿਖਾਉਣ ਲੱਗੇ ਆਂ ਕਰਾਹੇ 'ਚ। ਦੇਖਦੇ ਆਂ ਇਹ ਕਿੰਨਾ ਕੁ ਜ਼ੋਰ ਲਾਉਂਦਾ ਹੈਗਾ ਕਰਾਹੇ 'ਚ। ਕਰਾਹਾ ਵੀ 8 ਫੁੱਟ ਹੈਗਾ। ਕਰਾਹਾ ਊਂ ਵੈਸੇ ਸ਼ੁੱਧ ਆ ਪੂਰਾ, ਮਿੱਟੀ ਵਧੀਆ ਭਰਦਾ ਛੱਡਦਾ ਹੈਗਾ। ਇਹ ਲਿਫਟ ਉੱਚੀ ਘੱਟ ਚੱਕਦਾ ਹੈਗਾ, ਤਾਂ ਲੀਹਾ ਬਣਾਉਣ ਨੂੰ ਸੈੱਟ ਆ ਕੱਲਾ, ਉੱਤੋਂ ਉੱਤੋਂ ਲੀਹਾ ਪੱਧਰ ਕਰ ਦੂਗਾ। ਦੇਖਿਓ ਕਿਤੇ ਇੱਧਰ ਸਿੱਟ ਦੇ। ਜਾਣ ਦੇ ਨਾ ਰੇਸ ਜੀ ਦੇ ਕੇ, ਸਿੱਧਾ ਜਿਹਾ ਕਰਕੇ ਰੇਸ। ਹਾਂ, ਇੱਧਰ ਨਾ ਤਾਰ ਲਈਂ ਯਾਰ। ਬਣਾ ਲਿਆ ਲੀਹਾ ਤਾਂ ਬਈ ਬਹੁਤ ਦੂਰ ਤੱਕ। ਆ ਨੀਲਾ ਤਾਂ ਪੂਰਾ ਜ਼ੋਰ ਲਾਉਂਦਾ ਓਏ।
ਡਰਾਈਵਰ ਡਰਦਾ ਉਤਰ ਗਿਆ ਬਾਈ ਥੱਲੇ, ਕਹਿੰਦਾ ਟਰੈਕਟਰ ਟੇਢਾ ਹੋ ਗਿਆ, ਕਹਿੰਦਾ ਤੂੰ ਕੱਢ। ਡਰਾਈਵਰ ਬਦਲਤਾ ਬਈ ਆਪਾਂ ਫੇਰ। ਆ ਫੇਰ ਚੜ੍ਹ ਗਿਆ ਕੰਮ ਚੋਰ, ਡਰਦਾ ਡਰਦਾ ਉਤਰ ਗਿਆ ਸੀ ਬਈ ਇਹ ਬੰਦਾ ਪਹਿਲਾਂ। ਟਰੈਕਟਰ ਆਪਾਂ ਕੱਢਤਾ ਬਾਹਰ। ਇਹ ਬਈ ਟਰੈਕਟਰ ਆਪਾਂ ਇੱਥੇ ਸਿੱਖਿਆ ਹੈਗਾ, ਆਪਣਾ ਉਸਤਾਦ ਆ ਇਹ। ਪਰ ਕਹਿੰਦੇ ਹੁੰਦੇ ਆ ਨਾ, ਉਸਤਾਦਾਂ ਨੂੰ ਮਾਤ ਪਾ ਦਿੰਦੇ ਆ ਚੇਲੇ, ਉਹ ਕੰਮ ਹੋ ਗਿਆ ਸੀ ਅੱਜ। ਉਹ ਤੇਰਾ ਡੈਡੀ ਡਰ ਗਿਆ ਸੀ, ਹੈਂ ਪੁੱਤ? ਡੈਡੀ ਡਰ ਗਿਆ ਸੀ ਤੇਰਾ? ਆ ਫੇਰ ਲਾਤਾ ਬਈ ਇਹਨੇ, ਇਹਦਾ ਕਰ ਲੋ ਕੀ ਕਰੋਗੇ ਇਹ ਬੰਦੇ ਦਾ, ਹੈਂ। ਆ ਫੇਰ ਲਾਤਾ ਇੱਧਰ ਇਹਨੇ। ਬ੍ਰੇਕ ਨੱਪ ਲਾ, ਉਹ ਉਰਲਾ ਬ੍ਰੇਕ ਨੱਪ ਲਾ, ਪਰਲਾ ਆਪੀ ਟਾਇਰ ਸਲਿੱਪ ਦੇਈ ਚੱਲੂਗਾ। ਉਰਲਾ ਬ੍ਰੇਕ ਨੱਪ ਕੇ ਕਟਾਈ ਪਰਾਂ ਨੂੰ ਰੱਖ। ਦਬਾ ਦੇ ਸਲਿੱਪ। ਹੋ ਗਿਆ ਨਾ ਸਿੱਧਾ? ਓਏ ਓਏ, ਪਲਟਾਏਗਾ। ਆ ਗਿਆ ਸੀ ਉਰਾਂ ਟਰੈਕਟਰ, ਰੋਕ ਲੈ, ਰੋਕ ਲੈ। ਹਾਂ ਹਾਂ, ਰੋਕ ਲੈ, ਖੜ ਜਾ, ਖੜ ਜਾ। ਗਾਹਾਂ ਨਾ ਕਰੀਂ, ਬੈਕ ਕਰ, ਬੈਕ। ਹਾਂ, ਉਰਾਂ ਕਰ ਲੈ ਹੁਣ। ਰੋਕ ਲੈ ਬਸ, ਐਂ ਬੈਕ ਚੜ੍ਹਾ ਲਾ। ਡਰਾਈਵਰ ਤੂੰ ਹੈਵੀ ਆ, ਮੈਨੂੰ ਲੱਗ ਗਿਆ ਪਤਾ। ਏ ਯਾਰ, ਕਿੱਧਰ ਲਈ ਫਿਰਦਾ ਯਾਰ, ਇਹ ਮਾਰੂਗਾ, ਉੱਤੇ ਚੜ੍ਹਾਊਗਾ। ਓ ਨੀਲਾ ਜ਼ੋਰ ਲਾਉਂਦਾ ਪੂਰਾ। ਓਏ ਐਂ ਕਰ, ਇੱਥੋਂ ਕਰਾਹਾ ਭਰ ਕੇ ਇੱਧਰ ਸਿੱਟ ਲੈ। ਬੰਦ ਹੋ ਗਈ ਝੋਟਾ। ਇੱਥੋਂ ਹੀ ਭਰ ਲਿਆ, ਇੱਥੋਂ ਹੀ ਭਰ ਲਿਆ। ਭਰੂਗਾ। ਬਸ ਇੱਥੇ ਹੀ ਛੱਡ ਲੈ, ਹੈਂ।
ਕਰੂਗਾ ਕਮਲਾ ਚੱਠਿਆਂ ਦਾ, ਉਹ ਚੱਠੇ 'ਚ ਮਾਰਿਆ ਬੈਕ। ਇਹ ਵੀ ਹੈਵੀ ਡਰਾਈਵਰ ਆਏ ਬਈ। ਹੁਣ ਇਹਦੀ ਮੈਨੂੰ ਮੇਰੇ ਹਿਸਾਬ ਨਾਲ ਆਹ ਚੱਠਾ ਸਿੱਟਣ ਦੀ ਰਾਏ ਹੈ ਇਹਦੀ। ਆ ਤੂਤ ਤੇ ਭੁੰਡੀਆਂ ਜੀਆਂ ਚਿੰਬੜੀਆਂ ਬੈਠੀਆਂ ਯਾਰ ਨਰਮੇ ਵਾਲੀਆਂ। ਇਹ ਛਤਰੀ ਮਾਰ ਮਾਰ ਉਹਦੇ ਚ ਉਹ ਉਡਾਈ ਜਾਂਦਾ ਹੈਗਾ, ਉਹ ਉੱਤੇ ਬੈਠੀ ਜਾਂਦੀਆਂ ਨੇ ਸਾਡੇ ਤੇ। ਬਸ ਸਿੱਖ ਗਿਆ, ਸਿੱਖ ਗਿਆ, ਸਿੱਖ ਗਿਆ। ਗਾਹਾਂ ਨੂੰ ਤੈਨੂੰ ਠੇਕਾ ਦਵਾਵਾਂਗੇ ਵੱਡੇ ਕੰਮ ਦਾ। ਕਟਾਈ ਕਰ ਲਾਂ ਦੂਜੂ ਬ੍ਰੇਕ, ਉਹ ਪਰਲੇ ਬ੍ਰੇਕ ਨੱਪ। ਹਾਂ, ਜਾਣ ਦੇ, ਜਾਣ ਦੇ, ਟੱਪ ਗਿਆ ਬਸ। ਕਿਉਂ? ਆ ਗਿਆ ਬਈ ਨੀਲਾ ਜ਼ੋਰ ਲਾ ਕੇ। ਤੇਰਾ ਡੈਡੀ ਕੀ ਕਰੀ ਜਾਂਦਾ ਓਏ? ਹੈਂ, ਕੀ ਕਰੀ ਜਾਂਦਾ ਤੇਰਾ ਡੈਡੀ? ਕੀ ਕਰੀ ਜਾਂਦਾ ਤੇਰਾ ਡੈਡੀ? ਹੈਂ?